ਗਾਇਸ, ਆ ਗਏ ਆ ਬੇਕਰੀ, ਕੇਕ ਦੇਖੋ ਕੋਈ ਵੀ। ਲੈ ਗਾਇਸ, ਅਸੀਂ ਆਏ ਸੀ ਆ ਢਾਬੇ ਤੇ, ਤੇ ਲੜਾਈ ਹੋ ਗਈ, ਲੜਾਈ। ਕਿੰਨੇ ਚੌਲ ਖਾਧੇ? ਕਿੰਨੇ ਚੌਲ ਖਾਧੇ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਵਧੀਆ ਹੋਵੋਗੇ। ਹੁਣ ਅਸੀਂ ਤਿਆਰ ਹੋ ਗਏ ਆ ਤੇ ਹੁਣ ਅਸੀਂ ਜਾਣਾ ਆ ਥੋੜਾ ਬੇਕਰੀ ਨੂੰ, ਕੇਕ ਲੈਣਾ ਇੱਕ, ਉਹ ਤੁਹਾਨੂੰ ਬਾਅਦ ਚ ਦੱਸੂਗਾ ਕਾਹਤੇ ਕੇਕ ਲਿਆ। ਤੇ ਆਪਣਾ ਹੁਣ ਚੱਲਦੇ ਆ। ਅੱਜ ਵੀ ਠੰਡ ਆ, ਬੜੀ ਠੰਡੀ ਹਵਾ ਚੱਲਦੀ ਪਈ ਆ, ਮੇਰੇ ਹੱਥ ਠਰ ਰਹੇ ਆ। 2 ਦਿਨ ਤੋਂ ਇਦਾਂ ਹੀ ਆ ਠੰਡ, ਮੀਂਹ ਤੋਂ ਬਾਅਦ ਇਹ ਕੰਮ ਹੋਇਆ ਇਦਾਂ, ਠੰਡ ਜੀ ਜ਼ਿਆਦਾ ਹੀ ਹੋ ਗਈ ਆ। ਤੇ ਚੱਲਦੇ ਹੁਣ ਬੇਕਰੀ ਨੂੰ ਜਾ ਰਹੇ ਆ, ਕੇਕ ਚੱਕਣਾ ਤੇ ਘਰ ਨੂੰ ਆਏ। ਗਾਇਸ, ਆ ਗਏ ਆ ਬੇਕਰੀ, ਕੇਕ ਦੇਖੋ ਕੋਈ ਵੀ। ਦੇਖਦੇ ਹਾਂ ਹੁਣ ਕਿਹੜਾ ਕੇਕ ਲਈਏ। ਐਸੇ ਇੱਕ ਦੋਸਤ ਆਇਆ ਆਪਣਾ, ਜਿਹਨੇ ਨਾਲ ਜਾਣਾ ਆ। ਲੈ ਲੈ, ਕਿੱਥੋਂ ਆਇਆ? ਦੱਸ, ਆਪਣੀ ਇੰਟਰੋਡਕਸ਼ਨ ਦੇ।
ਮਾਈਸੈਲਫ ਪ੍ਰੋਲਵੀ।
ਹੈਂ, ਲੈ ਲੈ।
ਕਰਾਇਆ।
ਉਹ ਕੇਕ ਲੈਣਾ ਹਲੇ। ਗਾਇਸ, ਘਰੇ ਆ ਗਏ ਸੀ, ਕੇਕ ਨਹੀਂ ਉੱਥੇ ਵਧੀਆ ਲੱਗਾ ਸਾਨੂੰ, ਅਸੀਂ ਰਾਹ 'ਚ ਲੈ ਲਾਂਗੇ। ਤਾਂ ਹੁਣ ਅਸੀਂ ਚੱਲੇ ਆ ਹਰਮਨ ਨੂੰ ਚੱਕਣ, ਹਰਮਨ ਨੂੰ ਲੈਂਦੇ ਆ ਤੇ ਚੱਲਦੇ ਆ ਫਿਰ।
1 hour later.
ਹਾਂਜੀ ਗਾਇਸ, ਅਸੀਂ ਮੰਨਤ ਦੇ ਪਿੰਡ ਪਹੁੰਚ ਗਏ ਆ ਤੇ ਜਾ ਰਹੇ ਆ। ਅਸੀਂ ਕੇਕ ਵੀ ਲੈ ਲਿਆ ਸੀਗਾ, ਆਹ ਦੇਖੋ, ਕੇਕ ਲੈ ਲਿਆ ਹੈ, ਕੇਕ ਲੈ ਲਿਆ ਸੀਗਾ ਆਪਾਂ। ਇਹ ਵੀ ਆ ਗਏ ਸੀ ਆ, ਇਹਨੂੰ ਹਰਮਨ ਨੂੰ ਚੱਕ ਲਿਆ ਸੀਗਾ ਅਸੀਂ। ਆ ਵੇਖੋ, ਪਿੰਡ ਪਹੁੰਚ ਗਏ ਆਪਾਂ, ਜਾ ਰਹੇ ਆ ਹੁਣ। ਦੇਖੋ ਗਾਇਸ, ਆ ਇਹਦੇ ਮੁੰਡੇ ਘਰੇ ਆ ਗਏ ਨਾ, ਪਹਿਲੇ ਹੀ ਆ ਦੇਖੋ ਆਂਦਾ ਹੀ ਕਹਿੰਦਾ ਸੋਨੇ ਦਾ ਆ, ਕਹਿੰਦਾ ਸੋਨੇ ਦਾ ਆ। ਹੈ ਓਏ, ਤੂੰ ਚੋਰੀ ਕਰਨ ਹਟਣਾ ਨਹੀਂ। ਉਹ ਗਾਇਸ, ਉਹ ਪਰਫਿਊਮ ਵੀ ਦੇਖਣ ਲੱਗ ਪਿਆ ਇਹ। ਇਹਦੀ ਨਾ ਇਹਦੇ ਤੇ ਅੱਖ ਆ, ਇਹ ਥੋੜੇ ਬਚ ਕੇ ਰੱਖਣੇ ਪੈਣੇ ਆ। ਆਂਦੇ ਹੀ ਗਾਇਸ ਖਾਣ ਪੀਣ ਨੂੰ ਦੇਖਣ ਲੱਗ ਪਿਆ, ਕਦੀ ਉੱਧਰ ਕਦੀ ਉੱਧਰ। ਆ ਚਾਹ ਆ ਗਈ ਆ, ਹੁਣ ਚਾਹ ਪੀਂਦੇ ਆ, ਚਾਹ ਪੀਂਦੇ ਆ ਹੁਣ। ਤੇ ਇੱਥੋਂ ਆ ਦੇਖੋ, ਵਿਊ ਚੈੱਕ ਕਰੋ ਇੱਧਰੋਂ। ਨਾ ਡਿੱਗ ਜਾਵੇ। ਧੁੱਪ ਨਿਕਲ ਗਈ ਆ, ਸ਼ੁਕਰ ਆ ਧੁੱਪ ਨਿਕਲ ਚੁੱਕੀ ਆ।
1 hour later.
ਆ ਡਿੱਗੀ ਜੋ ਨਿਕਲ। ਏ ਇੱਕ ਹੋਰ ਨਿਕਲਿਆ, ਉਹ ਇੱਕ ਅੰਦਰ ਰਹਿ ਗਿਆ। ਲੈ ਗਾਇਸ, ਅਸੀਂ ਆਏ ਸੀ ਆ ਢਾਬੇ ਤੇ, ਤੇ ਆ ਦੇਖੋ, ਨਿਆਣਿਆਂ ਵਾਲੇ ਕੰਮ ਛੱਡਣੇ ਥੋੜੀ ਆ।
ਆ ਢਾਬੇ ਤੇ ਆਏ ਸੀਗੇ ਆਪਾਂ, ਬਾਬੇ ਦਾ ਢਾਬਾ। ਇਹ ਕਿੱਦਾਂ ਇਹ ਬਹਿੰਦਾ ਆ। ਪੱਲੂ ਬੈਠ, ਚੱਲ ਪੱਲੂ ਬੈਠ। ਗਾਇਸ, ਅਸੀਂ ਉੱਥੋਂ ਆ ਗਏ ਸੀ ਢਾਬੇ ਤੋਂ ਤੇ ਆ ਗਏ ਆ ਇਹਦੇ ਘਰੇ। ਉਹ ਬਾਕੀ ਉਧਰ ਗੱਡੀ ਲਾ ਕੇ ਆ ਰਹੇ ਸੀਗੇ। ਤੇ ਹੁਣ ਬਸ ਕੇਕ ਕੱਟਣਾ ਆਪਾਂ, ਫਿਰ ਚੱਲ ਜਾਣਾ ਆਪਾਂ ਵੀ ਘਰਾਂ ਨੂੰ। ਆ ਲੱਗੇ ਆਪਣੇ ਮੋਟਰਸਾਈਕਲ ਤੇ ਚੱਲਦੇ ਆ ਹੁਣ ਘਰਾਂ ਨੂੰ ਕੇਕ ਕੱਟ ਕੇ। ਇਹ ਗਾਇਸ ਫੋਟੋ ਹੀ ਨਹੀਂ ਖਿੱਚਣ ਦਿੰਦਾ ਹੈਗਾ। ਲੜਾਈ ਹੋ ਗਈ, ਲੜਾਈ। ਕਿੰਨੇ ਲੜਾਈ ਹੋ ਗਈ। ਕੀ ਕੀ ਚੱਕਿਆ ਓਏ, ਦੱਸ ਦੇ ਹੁਣੀ ਕੀ ਕੀ ਚੱਕਿਆ। ਉਹ ਦੇਖੋ, ਉਹ ਦੇਖੋ ਗਾਇਸ, ਕਿਸੇ ਦੇ ਘਰੇ ਆ ਕੇ ਦੇਖੋ ਕਿੱਦਾਂ ਕਰਦਾ।
1 hour later.
ਭਾਈ ਗਾਇਸ, ਅਸੀਂ ਉਹਦੇ ਘਰੋਂ ਨਿਕਲ ਗਏ ਆ ਤੇ ਆਹ ਦੇਖੋ ਰਿਆਤ ਬਾਰਾ ਕੋਲ ਪਹੁੰਚ ਗਏ ਆ। ਦੇਖੋ ਗਾਇਸ, ਇੱਥੇ ਹੀ ਆਣਾ ਮੈਂ ਕੱਲ ਨੂੰ, ਕੋਈ ਨਹੀਂ ਦਿਖਾਊਂਗਾ ਮੈਂ।